ਸਤਿ ਸ੍ਰੀ ਅਕਾਲ ਜੀ, BAI G PUNJABI ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਉਮੀਦ ਕਰਦਾ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਦੋਸਤੋ, ਰਿਜ਼ਰਵ ਬੈਂਕ ਆਫ ਇੰਡੀਆ ਦੇ ਵੱਲੋਂ 31 ਜਨਵਰੀ ਅਤੇ 16 ਫਰਵਰੀ ਨੂੰ ਪ੍ਰੈਸ ਨੋਟ ਜਾਰੀ ਕੀਤੇ ਗਏ ਸੀ ਅਤੇ ਇਹਨਾਂ ਪ੍ਰੈਸ ਨੋਟ ਦੇ ਵਿੱਚ Paytm payments bank limited ਤੇ ਕੁਝ ਵਪਾਰਕ ਪਾਬੰਦੀਆਂ ਲਗਾਈਆਂ ਗਈਆਂ ਸੀਗੀਆਂ ਅਤੇ ਉਸ ਤੋਂ ਬਾਅਦ ਲਗਾਤਾਰ ਚਰਚਾਵਾਂ ਸੀ ਕਿ ਹੁਣ Paytm ਦਾ ਕੀ ਬਣੇਗਾ, ਕਿਉਂਕਿ Paytm ਦੇ ਕਈ ਚੀਜ਼ਾਂ ਬਹੁਤ ਸਾਰੇ ਲੋਕ ਇਸਤੇਮਾਲ ਕਰਦੇ, ਜਿਨ੍ਹਾਂ ਦੇ ਵਿੱਚੋਂ ਇੱਕ ਹੈਗੀ Fastag। ਅਸੀਂ ਬਹੁਤ ਸਾਰੇ ਲੋਕਾਂ ਨੇ ਆਪੋ ਆਪਣੀ ਗੱਡੀਆਂ ਦੇ ਉੱਪਰ Paytm company ਦਾ Fastag ਲਗਾਇਆ ਹੋਇਆ। ਹੁਣ ਵਪਾਰਕ ਪਾਬੰਦੀਆਂ ਲਗਾਉਣ ਤੋਂ ਬਾਅਦ ਚਰਚਾਵਾਂ ਇਹ ਹੋਈਆਂ ਕਿ ਕਿਆ Fastag ਬੰਦ ਹੋ ਜੂਗੇ, ਕਿਆ Paytm ਦੇ Fastag ਨਹੀਂ ਚੱਲੂਗੇ, ਕਿਆ Paytm ਦੇ Fastag ਹੁਣ recharge ਅੱਗੇ ਹੋਣਗੇ ਕਿ ਨਹੀਂ ਹੋਣਗੇ। ਤਾਂ ਬਹੁਤ ਸਾਰੀ ਚਰਚਾਵਾਂ ਦੇ ਵਿੱਚ ਅਸੀਂ ਵੀ ਆਪਣਾ Paytm ਦਾ ਜਿਹੜਾ Fastag ਸੀਗਾ ਉਸ ਨੂੰ ਬੰਦ ਕਰਵਾ ਦਿੱਤਾ ਸੀਗਾ। ਹਾਲਾਂਕਿ ਜਦੋਂ ਮੈਂ ਬੰਦ ਕਰਵਾਇਆ ਤਾਂ ਉਸ ਤੋਂ ਲਗਭਗ 2-3 ਦਿਨ ਬਾਅਦ ਮੇਰਾ ਉਸ ਖਾਤੇ ਦੇ ਵਿੱਚ ਪਿਆ ਹੋਇਆ ਬੈਲੈਂਸ ਰਿਫੰਡ ਮੈਨੂੰ ਪ੍ਰਾਪਤ ਹੋ ਚੁੱਕਾ ਹੈ। ਤਾਂ ਬਹੁਤ ਸਾਰੇ ਲੋਕ ਹਜੇ ਵੀ ਸ਼ਸ਼ੋਪੰਜ ਵਿੱਚ ਹੈਗੇ ਹੈ ਕਿ Fastag ਨੂੰ ਕੀ ਆਪਾਂ ਬੰਦ ਕਰ ਦਈਏ, ਕਿਆ ਉਸ ਤੋਂ ਬਾਅਦ ਚੱਲਣਗੇ, ਕਿਆ ਇਸ ਦੇ ਵਿੱਚ recharge ਹੋਊਗਾ ਕਿ ਨਹੀਂ ਹੋਊਗਾ। ਹੁਣ ਰਿਜ਼ਰਵ ਬੈਂਕ ਆਫ ਇੰਡੀਆ ਨੇ ਬਕਾਇਦਾ ਇਸ ਨੂੰ ਬਿਲਕੁਲ ਕਲੀਅਰ ਕੀਤਾ ਹੈ। ਤੁਹਾਡੇ ਮਨ ਵਿੱਚ ਜਿਹੜੇ ਜਿਹੜੇ ਸਵਾਲ ਨੇ, ਉਹਨਾਂ ਦੇ ਉੱਤਰ ਖੁਦ ਰਿਜ਼ਰਵ ਬੈਂਕ ਆਫ ਇੰਡੀਆ ਨੇ ਦਿੱਤੇ ਨੇ, ਜਿਹੜੇ ਮੈਂ ਪੜ੍ਹ ਕੇ ਤੁਹਾਨੂੰ ਹੂਬਹੂ ਦੱਸਾਂਗਾ ਤਾਂ ਕਿ ਤੁਹਾਡੇ ਮਨ ਦੀ ਸ਼ੰਕਾਵਾਂ ਬਿਲਕੁਲ ਖਤਮ ਹੋ ਜਾਣ। ਸੋ ਦੋਸਤੋ, ਅੰਤ ਤੱਕ ਇਸ ਵੀਡੀਓ ਨੂੰ ਪੂਰੀ ਦੇਖਣਾ ਤਾਂ ਕਿ ਤੁਹਾਨੂੰ ਤੁਹਾਡੇ ਮਨ ਵਿੱਚ ਪੈਦਾ ਹੋਏ ਸਾਰੇ ਸਵਾਲਾਂ ਦਾ ਉੱਤਰ RBI ਨੇ ਕੀ ਦਿੱਤਾ ਹੈ ਉਹ ਤੁਹਾਨੂੰ ਪਤਾ ਲੱਗ ਸਕੇ ਅਤੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਵੀ ਜ਼ਰੂਰ ਕਰਨਾ ਤਾਂ ਕਿ ਬਾਕੀ ਲੋਕਾਂ ਤੱਕ ਵੀ ਇਹ ਜਾਣਕਾਰੀ ਪਹੁੰਚ ਸਕੇ। ਸੋ ਦੋਸਤੋ, ਰਿਜ਼ਰਵ ਬੈਂਕ ਆਫ ਇੰਡੀਆ ਨੇ ਤਿੰਨ ਉੱਤਰ ਦਿੱਤੇ ਨੇ। ਇਸ ਦੇ ਵਿੱਚੋਂ ਜੇਕਰ ਆਪਾਂ ਪਹਿਲੇ ਸਵਾਲ ਦੀ ਗੱਲ ਕਰੀਏ ਤਾਂ RBI ਇਹ ਸਵਾਲ ਦੱਸਦਾ ਹੈ ਕਿ ਜੋ ਤੁਹਾਡੇ ਮਨ ਵਿੱਚ ਹੋ ਸਕਦਾ ਕਿ ਮੇਰੇ ਕੋਲ Paytm payments bank ਦੁਆਰਾ ਜਾਰੀ ਕੀਤਾ ਗਿਆ Fastag ਹੈ, ਕੀ ਮੈਂ 15 ਮਾਰਚ 2024 ਤੋਂ ਬਾਅਦ ਟੋਲ ਭੁਗਤਾਨ ਲਈ ਇਸ ਦੀ ਵਰਤੋਂ ਜਾਰੀ ਰੱਖ ਸਕਦਾ ਹਾਂ? ਤਾਂ ਉੱਤਰ ਦੇ ਵਿੱਚ RBI ਕਹਿੰਦਾ ਹੈ ਕਿ ਹਾਂ, ਤੁਸੀਂ ਉਪਲਬਧ ਬੈਲੈਂਸ ਤੱਕ ਟੋਲ ਦਾ ਭੁਗਤਾਨ ਕਰਨ ਲਈ ਆਪਣੇ Fastag ਦੀ ਵਰਤੋਂ ਕਰਨਾ ਜਾਰੀ ਰੱਖ ਸਕਦੇ ਹੋ। ਹਾਲਾਂਕਿ 15 ਮਾਰਚ 2024 ਤੋਂ ਬਾਅਦ Paytm payments bank ਦੁਆਰਾ ਜਾਰੀ ਕੀਤੇ ਗਏ Fastag ਤੇ ਕੋਈ ਹੋਰ ਫੰਡਿੰਗ ਜਾਂ ਟੌਪ ਅਪ ਦੀ ਇਜਾਜ਼ਤ ਨਹੀਂ ਹੋਵੇਗੀ। ਹੁਣ Paytm ਦੇ Fastag ਬਾਰੇ RBI ਸੁਝਾਅ ਵੀ ਦਿੰਦਾ, ਕਹਿੰਦਾ ਕਿ ਇਹ ਸੁਝਾਅ ਦਿੱਤਾ ਜਾਂਦਾ ਹੈ ਕਿ ਤੁਸੀਂ ਕਿਸੇ ਵੀ ਅਸੁਵਿਧਾ ਤੋਂ ਬਚਣ ਦੇ ਲਈ 15 ਮਾਰਚ 2024 ਤੋਂ ਪਹਿਲਾਂ ਕਿਸੇ ਹੋਰ ਬੈਂਕ ਦਾ ਜਾਰੀ ਕੀਤਾ ਨਵਾਂ Fastag ਖਰੀਦ ਲਵੋ। ਤਾਂ ਫਿਰ ਇਸ ਤੋਂ ਬਾਅਦ ਦੂਜਾ ਪ੍ਰਸ਼ਨ ਜੋ ਤੁਹਾਡੇ ਮਨ ਵਿੱਚ ਪੈਦਾ ਹੋ ਸਕਦਾ ਹੈ, RBI ਕਹਿੰਦਾ ਉਹ ਕਿਹੜਾ ਹੋ ਸਕਦਾ ਕਿ ਮੇਰੇ ਕੋਲ Paytm payments bank ਦੁਆਰਾ ਜਾਰੀ ਕੀਤਾ ਗਿਆ Fastag ਹੈ, ਕੀ ਮੈਂ 15 ਮਾਰਚ 24 ਤੋਂ ਬਾਅਦ ਇਸ ਦਾ ਬਕਾਇਆ recharge ਕਰ ਸਕਦਾ ਹਾਂ? ਤੁਹਾਡੇ ਕੋਲ Fastag ਹੈਗਾ Paytm ਦਾ, ਤਾਂ ਤੁਹਾਡੇ ਮਨ ਵਿੱਚ ਸਵਾਲ ਹੋਵੇਗਾ ਕਿ ਉਸ ਤੋਂ ਬਾਅਦ ਮੈਂ ਇਸ ਨੂੰ recharge ਕਰ ਸਕਦਾ ਹਾਂ? ਤਾਂ ਉਸ ਦਾ ਉੱਤਰ RBI ਦਿੰਦਾ ਹੈ, ਕਹਿੰਦਾ ਕਿ ਨਹੀਂ, 15 ਮਾਰਚ 2024 ਤੋਂ ਬਾਅਦ ਤੁਸੀਂ Paytm payments bank ਦੁਆਰਾ ਜਾਰੀ ਕੀਤੇ ਆਪਣੇ Fastag ਨੂੰ ਟੌਪ ਅਪ ਜਾਂ recharge ਨਹੀਂ ਕਰ ਸਕੋਗੇ। ਬਿਲਕੁਲ ਸਪਸ਼ਟ ਉਹਨੇ ਕਿਹਾ ਹੈ, ਕਹਿੰਦੇ ਤੁਸੀਂ recharge ਇਸ ਨੂੰ ਨਹੀਂ ਕਰ ਸਕੋਗੇ।
ਸੋ ਬਿਲਕੁਲ ਕਲੀਅਰ ਹੈ ਕਿ 15 ਮਾਰਚ 24 ਤੋਂ ਬਾਅਦ ਇਸ ਦੇ ਵਿੱਚ recharge ਨਹੀਂ ਹੋਵੇਗਾ, ਤੁਸੀਂ ਪੈਸੇ ਨਹੀਂ ਪਾ ਸਕੋਗੇ। ਹਾਂ, ਲੇਕਿਨ ਜੇ ਇਸ ਦੇ ਵਿੱਚ ਫਿਲਹਾਲ ਬੈਲੈਂਸ ਮੌਜੂਦ ਹੈ ਤਾਂ 15 ਮਾਰਚ ਤੋਂ ਬਾਅਦ ਵੀ ਤੁਸੀਂ ਇਸ ਦੇ ਵਿੱਚ ਪਿਆ ਬੈਲੈਂਸ ਨੂੰ ਬੈਲੈਂਸ ਖਤਮ ਹੋਣ ਤੱਕ ਟੋਲ ਬੈਰੀਅਰ ਦੇ ਉੱਪਰ ਇਸਤੇਮਾਲ ਕਰ ਸਕੋਗੇ। ਤਾਂ ਤੁਸੀਂ ਇਹ ਵੀ ਸੋਚ ਸਕਦੇ ਹੋ ਕਿ ਮੈਂ ਨਵਾਂ ਬੈਂਕ ਚੋਂ Fastag ਖਰੀਦ ਲਵਾਂ ਅਤੇ ਪੁਰਾਣੇ ਇਸ Paytm ਵਾਲੇ Fastag ਦਾ ਬੈਲੈਂਸ ਉੱਧਰ ਟ੍ਰਾਂਸਫਰ ਕਰ ਲਵਾਂ। ਤਾਂ ਇਸ ਦੇ ਉੱਤਰ ਵਿੱਚ RBI ਤੁਹਾਨੂੰ ਬਿਲਕੁਲ ਸਪਸ਼ਟ ਅਤੇ ਕਲੀਅਰ ਕਰਦਾ, ਕਹਿੰਦਾ ਕਿ Fastag ਵਿੱਚ ਕ੍ਰੈਡਿਟ ਬੈਲੈਂਸ ਟ੍ਰਾਂਸਫਰ ਦੀ ਸੁਵਿਧਾ ਉਪਲਬਧ ਨਹੀਂ ਹੈ। ਇਸ ਲਈ ਤੁਹਾਨੂੰ Paytm payments bank ਦੁਆਰਾ ਜਾਰੀ ਕੀਤਾ ਆਪਣਾ ਪੁਰਾਣਾ Fastag ਬੰਦ ਕਰਨਾ ਪਵੇਗਾ ਅਤੇ ਬੈਂਕ ਨੂੰ ਰਿਫੰਡ ਪ੍ਰਾਪਤ ਕਰਨ ਲਈ ਬੇਨਤੀ ਕਰਨੀ ਪਵੇਗੀ। ਸੋ ਤਿੰਨੋਂ ਸਵਾਲਾਂ ਦੇ ਬਿਲਕੁਲ RBI ਨੇ ਕਲੀਅਰ ਉੱਤਰ ਦਿੱਤੇ ਨੇ, ਜਿਸ ਦੇ ਵਿੱਚ ਪਹਿਲਾ ਮੋਟੇ ਤੌਰ ਦੇ ਉੱਪਰ ਇਹ ਹੈ ਕਿ ਇਹ Fastag 15 ਮਾਰਚ 2024 ਤੋਂ ਬਾਅਦ recharge ਨਹੀਂ ਹੋਣਗੇ। ਦੂਜਾ ਉੱਤਰ ਇਹ ਹੈ ਕਿ ਜੇ ਤੁਹਾਡੇ ਕੋਲ ਇਸ ਦੇ ਵਿੱਚ ਬੈਲੈਂਸ ਪਿਆ ਹੈਗਾ ਤਾਂ ਤੁਸੀਂ ਇਸ ਦਾ ਇਸਤੇਮਾਲ ਬੈਲੈਂਸ ਖਤਮ ਹੋਣ ਤੱਕ ਕਰ ਸਕਦੇ ਹੋ। ਤੀਜਾ ਜੋ ਅਹਿਮ ਸਵਾਲ ਤੁਹਾਡੇ ਮਨ ਵਿੱਚ ਪੈਦਾ ਹੋ ਸਕਦਾ ਹੈ, ਉਸ ਦਾ ਉੱਤਰ ਦਿੰਦਾ ਹੋਇਆ RBI ਕਹਿੰਦਾ ਕਿ ਇਸ ਦੇ ਵਿੱਚ ਪਿਆ ਮੌਜੂਦਾ ਬੈਲੈਂਸ ਨੂੰ ਤੁਸੀਂ ਹੋਰ ਕਿਸੇ ਵੀ ਬੈਂਕ ਦੇ Fastag ਵਿੱਚ ਟ੍ਰਾਂਸਫਰ ਨਹੀਂ ਕਰ ਸਕਦੇ। ਸੋ ਜੇਕਰ ਤੁਸੀਂ ਇਸ ਨੂੰ ਹੁਣੇ ਹੀ ਬੰਦ ਕਰਨਾ ਚਾਹੁੰਦੇ ਹੋ ਤਾਂ ਇਸ ਦੇ ਰਿਫੰਡ ਦੀ ਐਪਲੀਕੇਸ਼ਨ ਲਗਾ ਦੇਵੋ, ਅਦਰਵਾਈਜ਼ ਇਸ ਦੇ ਵਿੱਚ ਜਦੋਂ ਤੱਕ ਬੈਲੈਂਸ ਪਿਆ ਤੁਸੀਂ ਇਸ ਨੂੰ ਖਰਚ ਕਰੋ ਅਤੇ ਉਸ ਤੋਂ ਬਾਅਦ ਨਵੇਂ Fastag, ਕਿਸੇ ਵੀ ਹੋਰ ਕੰਪਨੀ ਦਾ Fastag ਵਰਤੋਂ ਦੇ ਵਿੱਚ ਲਿਆਓ। ਲੇਕਿਨ ਅਸੁਵਿਧਾ ਤੋਂ ਬਚਣ ਦੇ ਲਈ 15 ਮਾਰਚ ਤੋਂ ਪਹਿਲਾਂ ਪਹਿਲਾਂ ਤੁਸੀਂ ਕਿਸੇ ਵੀ ਹੋਰ ਬੈਂਕ ਦਾ Fastag ਖਰੀਦ ਲਵੋ। ਸੋ ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਅਤੇ ਜੇਕਰ ਤੁਸੀਂ BAI G PUNJABI ਨੂੰ ਪਹਿਲੀ ਵਾਰ ਵੇਖ ਰਹੇ ਹੋ ਤਾਂ BAI G PUNJABI ਨੂੰ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਣਾ। ਹੁਣ ਸਾਨੂੰ ਦਿਓ ਇਜਾਜ਼ਤ, ਤੁਸੀਂ ਬਣੇ ਰਹੋ ਲਗਾਤਾਰ BAI G PUNJABI ਦੇ ਨਾਲ। ਧੰਨਵਾਦ ਜੀ।